ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨੀ ਰੋਪੜ ਦੇ ਨਜ਼ਦੀਕ ਪਿੰਡ ਬੰਦੇਮਾਲਾ ਦਾ ਜਾਨ ਮਾਹਲ ਵੀਡੀਓਜ਼ ਦੇ ਨਾਂ ਦੇ ਨਾਲ ਮਸ਼ਹੂਰ ਬਲੌਗਰ ਜਸਵੀਰ ਸਿੰਘ ਨੂੰ punjab ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਪਾਕਿਸਤਾਨ ਨੂੰ punjab ਦੀ, ਭਾਰਤ ਦੀ ਖੁਫੀਆ ਜਾਣਕਾਰੀ ਮੁਹੱਈਆ ਕਰਵਾਉਣ ਦੇ ਕਾਰਨ, ਲੀਕ ਕਰਵਾਉਣ ਦੇ ਕਾਰਨ। ਤੇ ਦੱਸ ਦਈਏ ਕਿ ਉੱਥੇ ਹੀ ਇਸ ਮਾਮਲੇ ਦੇ ਵਿੱਚ ਅੱਜ ਪਾਕਿਸਤਾਨ ਦੇ ਨਾਸਿਰ ਢਿੱਲੋਂ ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਾਈ ਅਤੇ ਜਾਨ ਮਾਹਲ ਉਰਫ ਜਸਵੀਰ ਸਿੰਘ ਨੂੰ ਨਿਰਦੋਸ਼ ਕਿਹਾ ਅਤੇ ਕਿਹਾ ਕਿ ਉਸ ਦੀ ਉਹਦੇ ਨਾਲ ਕਦੇ ਕੋਈ ਮੁਲਾਕਾਤ ਨਹੀਂ ਹੋਈ। ਪਰ ਇਸ ਸਭ ਦੇ ਵਿਚਕਾਰ ਹੁਣ ਜਸਵੀਰ ਸਿੰਘ ਅਤੇ ਨਾਸਿਰ ਢਿੱਲੋਂ ਦੀ ਇੱਕ ਚੈਟ ਲੀਕ ਹੋਈ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਦਿਖ ਰਿਹਾ ਹੈ ਕਿ ਪਾਕਿਸਤਾਨ ਦੇ ਵਿੱਚ ਉਹਨਾਂ ਨੂੰ ਵੀਜ਼ਾ ਦਿਵਾਉਣ ਦੇ ਬਦਲੇ ਇਹ ਸ਼ਰਤ ਰੱਖੀ ਜਾ ਰਹੀ ਸੀ ਕਿ ਉਹ ਪਾਕਿਸਤਾਨ ਨੂੰ ਵਧੀਆ ਦਿਖਾਉਣ, ਮਤਲਬ ਉਹਨਾਂ ਹੀ ਬਲੌਗਰਾਂ ਨੂੰ, ਯੂਟਿਊਬਰਾਂ ਨੂੰ ਪਾਕਿਸਤਾਨ ਦਾ ਵੀਜ਼ਾ ਮਿਲੇਗਾ ਜੋ ਪਾਕਿਸਤਾਨ ਦੀ ਵਧੀਆ ਤਸਵੀਰ, ਚੰਗੀ ਤਸਵੀਰ ਭਾਰਤ ਦੇ ਲੋਕਾਂ ਨੂੰ ਦਿਖਾਉਣਗੇ। ਇਹ ਸ਼ਰਤ ਇਨਡਾਇਰੈਕਟਲੀ ਤਰੀਕੇ ਦੇ ਨਾਲ ਉਹਨਾਂ ਨੂੰ ਸਮਝਾ ਦਿੱਤੀ ਜਾਂਦੀ ਸੀ, ਜੋ ਕਿ ਇਸ ਲੀਕ ਹੋਈ, ਵਾਇਰਲ ਹੋਈ ਚੀਟ ਚੈਟ ਤੋਂ ਸਾਹਮਣੇ ਆਉਂਦੀ ਹੈ। ਸੋ ਆਓ ਤੁਹਾਡੇ ਸਾਹਮਣੇ ਰੱਖਦੇ ਹਾਂ ਇਹ ਵਾਇਰਲ ਹੋ ਰਹੀ ਵੀਡੀਓ ਕਲਿੱਪ। ਬਾਕੀ ਤੁਹਾਨੂੰ ਇਸ ਮਾਮਲੇ ਤੇ ਕੀ ਲੱਗਦਾ ਹੈ, ਜ਼ਰੂਰ ਕਮੈਂਟ ਕਰਨਾ, ਕਿਉਂਕਿ ਨਾਸਿਰ ਢਿੱਲੋਂ ਤੇ ਵੀ ਵੱਡੇ ਦੋਸ਼ ਲੱਗ ਰਹੇ ਨੇ ਕਿ ਪਾਕਿਸਤਾਨ ਦਾ ਉਹ ਜਿੱਥੇ ਇੱਕ ਰਿਟਾਇਰਡ, ਇੱਕ ਸਾਬਕਾ ਸਬ ਇੰਸਪੈਕਟਰ ਹੈ, ਉੱਥੇ ਉਸ ਦੇ ਸੰਪਰਕ, ਉਸ ਦੇ ਲਿੰਕ ਪਾਕਿਸਤਾਨ ਦੀਆਂ ਖੁਫੀਆ ਏਜੰਸੀਆਂ ਨਾਲ ਵੀ ਨੇ, ਜਿਸ ਦੇ ਤਹਿਤ ਉਹ ਭਾਰਤ ਦੇ ਵਿੱਚ ਬੈਠੇ ਬਲੌਗਰਾਂ, ਯੂਟਿਊਬਰਾਂ ਦੇ ਨਾਲ ਸੰਪਰਕ ਕਰਦਾ ਸੀ ਤੇ ਉਹਨਾਂ ਨੂੰ ਪਾਕਿਸਤਾਨ ਦੇ ਵਿੱਚ ਵੀ ਵੀ ਆਈ ਪੀ ਟਰੀਟਮੈਂਟ ਦਿੰਦੇ ਹੋਏ ਘੁਮਾਉਂਦਾ ਸੀ। ਅਤੇ ਇਸ ਸਭ ਦੇ ਲਈ ਬਲੌਗਰ ਜੋ ਕਿ ਭਾਰਤ ਦੇ ਨਾਲ ਸੰਬੰਧ ਰੱਖਦੇ ਸਨ, ਉਹਨਾਂ ਮੂਹਰੇ ਸ਼ਰਤ ਰੱਖੀ ਜਾਂਦੀ ਸੀ ਕਿ ਉਹ ਪਾਕਿਸਤਾਨ ਦੀ ਚੰਗੀ ਤਸਵੀਰ ਹੀ ਲੋਕਾਂ ਮੂਹਰੇ ਰੱਖਣ। ਤੇ ਇਸ ਚੈਟ ਤੋਂ ਵੀ ਸਾਹਮਣੇ ਆਉਂਦਾ ਹੈ, ਜਿਸ ਦੇ ਵਿੱਚ ਨਾਸਿਰ ਢਿੱਲੋਂ ਕਹਿੰਦਾ ਕਿ ਤੁਸੀਂ ਪਹਿਲਾਂ ਪਾਕਿਸਤਾਨ ਦੇ ਵਿੱਚ ਆ ਰਹੇ ਸਿੱਖ ਜੱਥੇ ਦੇ ਨਾਲ ਵੀਜ਼ਾ ਲਵਾ ਲਓ ਤੇ ਉੱਥੇ ਕੁਝ ਵਧੀਆ ਵੀਡੀਓਜ਼ ਬਣਾਓ, ਜਿਸ ਦੇ ਤਹਿਤ ਤੁਸੀਂ ਬਾਅਦ ਦੇ ਵਿੱਚ ਪਾਕਿਸਤਾਨ ਦਾ ਖੁੱਲ੍ਹਾ ਵੀਜ਼ਾ ਲਵਾ ਲੈਣਾ ਤੇ ਉਹ ਵੀਡੀਓਜ਼ ਤੁਹਾਡੇ ਕੰਮ ਆਉਣਗੀਆਂ ਜਿਸ ਦੇ ਵਿੱਚ ਤੁਸੀਂ ਪਾਕਿਸਤਾਨ ਨੂੰ ਚੰਗਾ ਦਿਖਾਇਆ ਹੋਵੇਗਾ। ਇਹ ਗੱਲ ਸਾਫ਼ ਤੌਰ ਤੇ ਇਸ ਚੈਟ ਦੇ ਵਿੱਚ ਦਿਖਾਈ ਦਿੰਦੀ ਹੈ। ਸੋ ਹੋਰ ਇਸ ਚੈਟ ਦੇ ਵਿੱਚ ਕੀ ਦਿਖਾਈ ਦਿੰਦਾ ਹੈ ਤੇ ਕੀ ਖੁਲਾਸੇ ਹੁੰਦੇ ਨੇ, ਆਓ ਤੁਸੀਂ ਵੀ ਦੇਖੋ ਇਸ ਵੀਡੀਓ ਦੇ ਵਿੱਚ। ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ unlimited Gyan ਦੇ ਨਾਲ।
ਦਾ।
ਅ, ਸਾਰਾ ਕੁਝ ਵਧੀਆ।
ਹਾਂਜੀ ਨਾਸਰ ਜੀ, ਅਸਲਾਮ ਵਾਲੇਕੁਮ। ਤੇ ਐ ਠੀਕ ਠਾਕ ਨੇ? ਤੇ ਸਾਡੇ ਨਾਲ ਵੀਰੇ, ਮੈਂ ਤੇ ਫੈਮਿਲੀ ਤੇ ਲੜਕੇ ਤਿੰਨੇ ਜਿਹੜੇ ਨਾ, ਅਸੀਂ ਵਿਸਾਖੀ ਦਾ ਪ੍ਰੋਗਰਾਮ ਬਣਾਇਆ ਹੋਇਆ ਪਾਕਿਸਤਾਨ ਆਉਣ ਦਾ।
ਦਾਨਿਸ਼ ਦੀ ਗੱਲ ਵਾਰ-ਵਾਰ ਹੁੰਦੀ ਆ। ਦਾਨਿਸ਼ ਦਾ ਅੱਜ ਮੈਂ ਸਾਰਿਆਂ ਨੂੰ ਤੁਹਾਨੂੰ ਦੱਸਾਂ ਵੀ।
ਕਿਵੇਂ ਇਹਨਾਂ ਨੂੰ ਪਾਕਿਸਤਾਨ ਦੇ ਵੀਜ਼ੇ ਮਿਲਦੇ ਸੀ, ਜਿਹੜੇ ਇਨਫਲੂਐਂਸਰ ਸੀ ਉਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਦਿੱਤਾ ਜਾਂਦਾ ਸੀ। ਨਾਸਿਰ ਢਿੱਲੋਂ ਉਹਨਾਂ ਨੂੰ ਲੈਣ
ਵੀ ਦੋ ਕੀਤਾ ਮੈਂ ਸਾਰੀ ਰਿਕਾਰਡਿੰਗ ਜਿਹੜੀ ਆ ਉਹਦੇ ਕੋਲ ਕੇ ਮੈਂ ਲਾ।
ਤੇ ਸਾਡੇ ਨਾਲ ਵੀਰੇ ਮੈਂ ਤੇ ਫੈਮਿਲੀ ਤੇ ਲੜਕੇ ਤਿੰਨੇ ਜਿਹੜੇ ਨਾ ਅਸੀਂ ਵਿਸਾਖੀ ਦਾ ਪ੍ਰੋਗਰਾਮ ਬਣਾਇਆ ਹੋਇਆ ਪਾਕਿਸਤਾਨ ਆਉਣ ਦਾ, ਤੇ ਫਿਰ ਮਿਲਾਂਗੇ ਤੁਹਾਨੂੰ। ਹੋਰ ਠੀਕ ਠਾਕ? ਬਹੁਤ ਸੋਹਣੀ ਤੁਹਾਡੀ ਵੀਡੀਓ ਹੁੰਦੀ ਸੀ, ਦੇਖਿਆ ਆਪਣਾ ਟਰੈਵਲ ਕਪਲ ਵੀ ਆਇਆ ਹੋਇਆ ਸੀ ਸਾਡੇ ਕੋਲ ਤੇ ਬਹੁਤ ਚੰਗੇ ਲੱਗੇ ਸਾਰੀ ਵੀਡੀਓ।
ਆ ਜਾਓ, ਆ ਜਾਓ ਭਾਜੀ, welcome welcome ਜਨਾਬ, ਜ਼ਰੂਰ ਆਓ। ਕਰ ਲਓ ਹੁਣੇ ਤੋਂ ਅਪਲਾਈ ਕਰਿਓ, ਕਿਉਂਕਿ ਅੱਗੋਂ ਮੈਨੂੰ ਲੱਗਦਾ ਵਿਸਾਖੀ ਵਾਲੇ ਉਹ ਐਪਲੀਕੇਸ਼ਨਾਂ ਜਮ੍ਹਾਂ ਹੁੰਦੀਆਂ ਹੋਣੀਆਂ।
ਆ ਨਾਸਰ ਜੀ, ਇੱਕ ਮੈਂ ਥੋੜ੍ਹਾ ਜਿਹਾ ਪੁੱਛਣਾ ਚਾਹੁੰਦਾ, ਜਿੱਦਾਂ ਹੁਣ ਅੱਜ ਟਰੈਵਲ ਕਪਲ ਆਇਆ ਹੋਇਆ ਸੀ, ਉਹਨਾਂ ਦਾ ਤੁਸੀਂ ਇੱਧਰੋਂ ਅਪਲਾਈ ਕੀਤਾ ਸੀ ਕਿ ਜਿਹੜੇ ਜਥੇ ਵਿੱਚ ਜਾਂਦੇ ਵਿੱਚ ਉਹਨਾਂ ਕੋਲ ਕੰਡੀਸ਼ਨ ਹੁੰਦੀ, ਤੁਸੀਂ ਜਿੱਦਾਂ ਵੀ ਨੇੜੇ ਨੇੜੇ ਘੁੰਮ ਸਕਦੇ ਆ, ਤੇ ਕੋਈ ਉੱਥੇ ਜਾ ਕੇ ਫਿਰ ਵੀਜ਼ਾ ਕੋਈ ਕਨਵਰਟ ਹੋ ਜਾਏ, ਜਿੱਦਾਂ ਹੁਣ ਅਸੀਂ ਇਸਲਾਮ ਇਸਲਾਮਾਬਾਦ ਦੇਖਣਾ ਹੋਵੇ ਜਾਂ ਹੋਰ ਪਾਸੇ ਜਾਣਾ ਹੋਵੇ, ਉਹ ਜਾ ਸਕਦੇ ਵੀਜ਼ੇ ਪਰ ਕਿ ਨਹੀਂ? ਮੇਰੇ ਖਿਆਲ ਜਾ ਨਹੀਂ ਸਕਦੇ ਵੀ ਇਕੱਲਾ ਨਨਕਾਣਾ ਸਾਹਿਬ ਜਾਂ ਲਾਹੌਰ ਜਾਂ ਆਪਣਾ ਕਰਤਾਰਪੁਰ ਸਾਹਿਬ, ਇੱਥੇ ਇੱਥੇ ਤੇ ਹੁੰਦਾ ਵੀਜ਼ਾ ਮੇਰੇ ਖਿਆਲ 'ਚ। ਮੈਂ 'ਚ ਆਪਣੇ ਟਰੈਵਲ ਕਪਲ ਘੁੰਮੇ ਆ, ਮੈਂ ਦੇਖਿਆ ਤੁਸੀਂ ਕਾਫੀ ਜਗ੍ਹਾ ਘੁਮਾਇਆ ਉਹਨਾਂ ਨੂੰ, ਤੇ ਅਸੀਂ ਵੀ ਸੋਚ ਰਹੇ ਵੀ ਚਲੋ ਇਸਲਾਮਾਬਾਦ ਇੱਕ ਦੋ ਜਗ੍ਹਾ ਹੋਰ ਜਿਹੜੀ ਲੋਕੇਸ਼ਨ ਆਪਣੇ ਘੁੰਮ ਆਵਾਂਗੇ ਪਾਕਿਸਤਾਨ ਵੀ। ਇਹ ਕੀ ਹਿਸਾਬ ਕਿਤਾਬ ਹੈ, ਕੋਈ ਇੱਧਰੋਂ ਵੀਜ਼ਾ ਫਿਰ ਐਕਸਟੈਂਡ ਹੁੰਦਾ ਜਾਂ ਕੋਈ ਹੋਰ ਪਰਮਿਸ਼ਨ ਲੈਣੀ ਪੈਂਦੀ ਇਹਦੀ?
ਨਹੀਂ, ਉਹ ਕਨਵਰਟ ਨਹੀਂ ਹੁੰਦਾ, ਯੂਟਿਊਬਰ ਨੂੰ ਦੇ ਦਿੰਦੇ ਆ। ਤੁਸੀਂ ਅੰਬੈਸੀ ਜਾਓ, ਕਿਸੇ ਦਿਨ ਨਾ ਕਾਲ ਕਰਿਓ ਅੰਬੈਸੀ, ਜਾਂ ਉਹਨਾਂ ਨਾਲ ਅਪੁਆਇੰਟਮੈਂਟ ਬਣਾਓ ਜਾਂ ਉਹਨਾਂ ਨਾਲ ਈਮੇਲ ਕਰ ਲਿਓ ਤੇ ਉਹਨਾਂ ਦੇ ਕੋਲ ਜਾਓ, ਠੀਕ ਹੈ। ਉਹਨਾਂ ਨੂੰ ਜਾ ਕੇ ਦੱਸਿਓ ਵੀ ਸਾਡਾ ਇਸ ਇਸ ਤਰ੍ਹਾਂ ਚੈਨਲ ਹੈ ਤੇ ਅਸੀਂ ਵੀਡੀਓਜ਼ ਬਣਾਉਂਦੇ ਹਾਂ ਤੇ ਅਸੀਂ ਪਾਕਿਸਤਾਨ ਦੀਆਂ ਵਧੀਆ ਵੀਡੀਓਜ਼ ਬਣਾਵਾਂਗੇ, ਤੇ ਜਿਹੜੇ ਕੋਈ ਪੇਪਰ ਉੱਪਰ ਉੱਥੇ ਚਾਹੀਦੇ ਹੋਣਗੇ ਮੈਂ ਤੁਹਾਨੂੰ ਪ੍ਰੋਵਾਈਡ ਕਰਾ ਦਾਂਗਾ, ਪੇਪਰਾਂ ਦਾ ਕੋਈ ਨਹੀਂ। ਜਥੇ ਦੇ ਨਾਲ ਨਹੀਂ ਜਾ ਸਕਦੇ ਤੁਸੀਂ ਨਾ, ਪਹਿਲੀ ਵਾਰੀ ਇਹ ਵੀ ਜਥੇ ਦੇ ਨਾਲ ਹੀ ਆਏ ਸੀ ਜਦੋਂ ਪਿਛਲੇ ਸਾਲ ਆਏ ਸੀ ਨਾ।
ਇੱਕ ਮੈਂ ਇੱਥੇ ਜਥੇ ਵਾਲਿਆਂ ਨਾਲ ਕੀਤਾ ਸੰਪਰਕ ਤੇ ਉਹਨਾਂ ਨੇ ਵੀਹ ਫਰਵਰੀ ਤੱਕ ਪਾਸਪੋਰਟ ਲੈਣੇ ਆ। ਮੈਂ ਉਹਨਾਂ ਨੂੰ ਜਾ ਕੇ ਚੌਦਾਂ ਪੰਦਰਾਂ ਫਰਵਰੀ ਨੂੰ ਪਾਸਪੋਰਟ ਆਪਣੇ ਫੜਾ ਆਉਂਗਾ ਫਿਰ। ਤੇ ਮੈਂ ਪਹਿਲੀ ਵਾਰ ਤਾਂ ਮੈਨੂੰ ਲੱਗਦਾ ਜਥੇ ਨਾਲ ਆਉਣਾ ਪੈਣਾ, ਦੂਜੀ ਵਾਰ ਫਿਰ ਆਪਾਂ ਕਰ ਲਾਂਗੇ ਅਪਲਾਈ। ਤੇ ਮੈਂ ਕੀਤਾ ਸੀ ਪਤਾ, ਵੈਸੇ ਇੱਕ ਮੇਰਾ ਯਾਰ ਦੋਸਤ ਹੈਗਾ ਸੀ ਇੱਥੇ, ਉਹ ਆਪਣੇ ਰੋਜ਼ਾ ਸ਼ਰੀਫ ਆਏ ਸੀ ਆਪਣੇ ਸਰਹੰਦ, ਤੇ ਉੱਥੇ ਉਹ ਕਹਿੰਦਾ ਵੀ ਜੇ ਕੋਈ ਇੱਧਰ ਕੋਈ ਸਰਕਾਰੀ ਮੁਲਾਜ਼ਮ ਹੋਵੇ ਨਾ, ਉਹ ਇੱਧਰੋਂ ਕੋਈ ਸਪਾਂਸਰਸ਼ਿਪ ਭੇਜੇ ਫੇਰ ਕਹਿੰਦਾ ਵੀਜ਼ਾ ਲੱਗ ਸਕਦਾ, ਅਦਰਵਾਈਜ਼ ਹੋਰ ਬੰਦੇ ਦਾ ਨਹੀਂ ਲੱਗਦਾ। ਵੀ ਸਰਕਾਰੀ ਮੁਲਾਜ਼ਮ ਉਹਦੇ ਬੇਸ ਪਰ ਲਾ ਲਾ ਦਿੰਦੇ ਵੀਜ਼ਾ ਜੇ ਇੱਧਰ ਕੋਈ ਪੇਪਰ ਉੱਪਰ ਆਵੇ। ਇੱਦਾਂ ਮੈਂ ਇੱਥੇ ਪਤਾ ਕੀਤਾ ਸੀ।
ਹਾਂਜੀ ਭਾਈ, ਪਹਿਲੀ ਵਾਰੀ ਨਾ ਜਥੇ ਨਾਲ ਹੀ ਲੈ ਲਓ, ਬਿਹਤਰ ਤੇ ਇਹੀ ਹੈ, ਤੇ ਦੂਜੀ ਵਾਰੀ ਫਿਰ ਆਪਾਂ ਲੈ ਲਾਂਗੇ, ਉਹ ਫਿਰ ਚੱਲ ਜਾਂਦਾ ਕੰਮ ਨਾ। ਪਹਿਲੀ ਵਾਰੀ ਵੀਡੀਓਜ਼ ਵਗੈਰਾ ਕੰਮ ਆ ਜਾਂਦੇ, ਜਿਵੇਂ ਉਹ ਪਿਛਲੀ ਵਾਰੀ ਆਏ ਸੀ, ਫਿਰ ਇਸ ਵਾਰੀ ਉਹਨਾਂ ਖੁੱਲ੍ਹਾ ਦੇ ਦਿੱਤਾ ਸੀ ਵੀਜ਼ਾ।